ਕਈਆਂ ਨੂੰ ਰਾਤ ਨੂੰ ਬਲਾਈਂਡਨੈਸ ਆਉਂਦੀ ਹੈ, ਨਰਾਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਦਿਨ ਵੇਲੇ ਉਹਨਾਂ ਨੂੰ ਦੀਦਾ, ਪਰ ਰਾਤ ਨੂੰ ਜਿਹੜੀ ਹੈਗੀ ਹੈ ਨਾ ਦਿਖਣ ਵਾਲੀ ਬਿਮਾਰੀ ਹੋ ਜਾਂਦੀ ਹੈ, ਤੇ ਉਹ ਕੀ ਰੀਜ਼ਨ ਹੋ ਜਾਂਦਾ?
ਜੀ ਜੀ। ਪਹਿਲਾ ਰੀਜ਼ਨ ਸੀ, ਖੈਰ ਪੰਜਾਬ ਦੇ ਵਿੱਚ ਹੁਣ ਉਹ ਚੀਜ਼ ਨਹੀਂ ਰਹੀ, ਉਹ ਸੀ ਵਿਟਾਮਿਨ ਏ ਡੈਫੀਸ਼ੀਐਂਸੀ।
ਠੀਕ ਹੈ।
ਵਿਟਾਮਿਨ ਏ ਡੈਫੀਸ਼ੀਐਂਸੀ ਦਾ ਸਭ ਤੋਂ ਪਹਿਲਾਂ ਜਿਹੜਾ ਸਾਈਨ ਜਾਂ ਸਿੰਪਟਮ ਹੁੰਦਾ ਸੀ, ਉਹ ਨਾਈਟ ਬਲਾਈਂਡਨੈਸ ਹੁੰਦੀ ਸੀ।
ਠੀਕ ਹੈ।
ਉਹ ਨਾਈਟ ਬਲਾਈਂਡਨੈਸ ਜਿਹੜੀ ਆ, ਹੁਣ ਆਪਾਂ ਜੇ ਇਹ ਕਹੀਏ ਵੀ ਰੱਬ ਦੀ ਕਿਰਪਾ ਦੇ ਨਾਲ ਪੰਜਾਬ ਦੇ ਵਿੱਚ ਹਰ ਬੱਚੇ ਦਾ ਜਿਹੜਾ ਨਿਊਟ੍ਰੀਸ਼ਨ ਆ ਬੜਾ ਅੱਛਾ, ਸ਼ਹਿਰ ਦੇ ਵਿੱਚ ਵੀ ਪਿੰਡਾਂ ਦੇ ਵਿੱਚ ਵੀ ਕਾਫੀ ਅੱਛਾ, ਹੁਣ ਲੋਕਲ ਹਾਈਜੀਨ ਵੀ ਪ੍ਰੋਪਰ ਹੋ ਗਿਆ, ਬੱਚਿਆਂ ਦਾ ਨਿਊਟ੍ਰੀਸ਼ਨ ਵੀ ਪ੍ਰੋਪਰ ਹੋ ਗਿਆ। ਅਗਰ ਵਿਟਾਮਿਨ ਏ ਦੀ ਕਿਸੇ ਤਰ੍ਹਾਂ ਕਮੀ ਹੋ ਜਾਂਦੀ ਆ ਤਾਂ ਉਹ ਉਹਨਾਂ ਬੱਚਿਆਂ ਨੂੰ ਜਾਂ ਈਵਨ ਉਹਨਾਂ ਅਡਲਟਸ ਨੂੰ ਰਾਤ ਨੂੰ ਦਿਖਣਾ ਘੱਟ ਹੋ ਜਾਂਦਾ।
ਓਕੇ।
ਨੰਬਰ 2 ਜਿਹੜਾ ਕਾਜ਼ ਦੇਖਿਆ ਗਿਆ ਜੀ, ਉਹ ਹੈਗਾ ਹਾਈ ਮਾਇਓਪੀਆ, ਜਿਹਨੂੰ ਕਹਿੰਦੇ ਆ ਹਾਈ ਮਾਈਨਸ ਨੰਬਰ ਐਨਕ ਦਾ।
ਠੀਕ ਹੈ।
ਜਿਨ੍ਹਾਂ ਦੇ ਐਨਕ ਦਾ ਨੰਬਰ ਬਹੁਤ ਜ਼ਿਆਦਾ ਹੁੰਦਾ, ਉਹਨਾਂ ਨੂੰ ਵੀ ਰਾਤ ਨੂੰ ਦੇਖਣ ਦੇ ਵਿੱਚ ਪ੍ਰੋਬਲਮ ਹੁੰਦੀ ਆ।
ਠੀਕ ਹੈ।
ਇਸ ਤੋਂ ਬਿਨਾਂ ਕੁਝ ਹੈਰੀਡਿਟਰੀ ਰੀਜ਼ਨਸ ਨੇ, ਹੈਰੀਡਿਟਰੀ ਕਾਜ਼ਿਜ਼ ਨੇ, ਜਿਨ੍ਹਾਂ ਕਰਕੇ ਨਾਈਟ ਬਲਾਈਂਡਨੈਸ ਹੁੰਦੀ ਆ।
ਓਕੇ।
ਪਰ ਜਿਹੜਾ ਸਭ ਤੋਂ ਜ਼ਿਆਦਾ ਕਾਮਨ ਦੇਖਿਆ ਗਿਆ ਸੀ, ਉਹ ਸੀ ਵਿਟਾਮਿਨ ਏ ਡੈਫੀਸ਼ੀਐਂਸੀ।
ਤੇ ਟ੍ਰੀਟਮੈਂਟ ਹੋ ਜਾਂਦਾ ਸਰ ਜੇ ਇਨ ਕੇਸ ਕਿਸੇ ਨੂੰ?
ਦੇਖੋ, ਵਿਟਾਮਿਨ ਏ ਜਿਹੜੇ ਡ੍ਰੌਪਸ ਨੇ, ਵਿਟਾਮਿਨ ਏ ਸਿਰਪ ਨੇ, ਵਿਟਾਮਿਨ ਏ ਟੇਬਲੇਟਸ ਨੇ, ਹਰ ਸਰਕਾਰੀ ਹਸਪਤਾਲ 'ਚ ਅੱਜ ਕੱਲ੍ਹ ਅਵੇਲੇਬਲ ਨੇ ਜੀ।
ਠੀਕ ਹੈ।
ਸੋ ਕਿਸੇ ਵੀ ਸਰਕਾਰੀ ਹਸਪਤਾਲ 'ਚ ਅਗਰ ਕਿਸੇ ਨੂੰ ਨਾਈਟ ਬਲਾਈਂਡਨੈਸ ਹੈਗੀ ਆ, ਪਰ ਅੱਜ ਕੱਲ੍ਹ ਬਹੁਤ ਹੀ ਘੱਟ ਜਿਹੜੇ ਬੱਚੇ ਲੱਭਦੇ ਨੇ, ਬਹੁਤ ਹੀ ਘੱਟ, ਰੇਅਰਲੀ ਕਦੇ ਬੱਚਾ ਦੇਖਿਆ ਜਾਂਦਾ ਨਾਈਟ ਬਲਾਈਂਡਨੈਸ ਦਾ। ਅਦਰਵਾਈਜ਼ ਕਿਉਂਕਿ ਲੋਕਾਂ ਦਾ ਨਿਊਟ੍ਰੀਸ਼ਨ ਜਿਹੜਾ ਹੈਗਾ ਉਹ ਕਾਫੀ ਪ੍ਰੋਪਰ ਹੋ ਗਿਆ, ਲੋਕਾਂ ਨੇ ਹਰ ਤਰ੍ਹਾਂ ਦੀ ਡਾਈਟ ਜਿਹੜੀ ਹੈਗੀ ਆ ਆਪਣੀ ਡਾਈਟ ਦੇ ਵਿੱਚ ਐਡ ਕਰਨੀ ਸ਼ੁਰੂ ਕਰਤੀ ਆ। ਇਸ ਤੋਂ ਬਿਨਾਂ ਸਕੂਲਾਂ ਦੇ ਵਿੱਚ ਵੀ ਮਿਡ ਡੇ ਮੀਲ ਪ੍ਰੋਗਰਾਮ ਆ, ਉਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਡਾਈਟ ਬੱਚਿਆਂ ਨੂੰ ਦਿੱਤੀ ਜਾਂਦੀ ਆ ਆਪਣੇ।
ਠੀਕ ਹੈ।
ਸੋ ਹਸਪਤਾਲਾਂ ਦੇ ਵਿੱਚ ਵੀ ਵਿਟਾਮਿਨ ਏ ਦੀਆਂ ਟੇਬਲੇਟਸ ਨੇ ਜਾਂ ਸਿਰਪ ਆ ਜਾਂ ਡ੍ਰੌਪਸ ਨੇ, ਉਹ ਅਵੇਲੇਬਲ ਨੇ।
ਠੀਕ ਹੈ ਸਰ।
ਉਹ ਉਸੇ ਤਰ੍ਹਾਂ ਪੇਸ਼ੈਂਟਸ ਨੂੰ ਦੇ ਦਿੱਤੇ ਜਾਂਦੇ ਨੇ, ਉਹਦੇ ਨਾਲ ਬੜੇ ਸੌਖੀ ਤਰ੍ਹਾਂ ਉਹਦਾ ਇਲਾਜ ਹੋ ਜਾਂਦਾ ਜੀ।
ਤੇ ਜਿਹੜੇ ਕਹਿ ਲਈਏ ਕਿ ਬਜ਼ੁਰਗ ਕਹਿ ਲਈਏ ਜਾਂ ਸਿਆਣੇ ਜਿਹੜੇ ਹੈਗੇ ਨੇ, ਉਹਨਾਂ ਨੂੰ ਜੇ ਨਾਈਟ ਬਲਾਈਂਡਨੈਸ ਦੀ ਜੇ ਪ੍ਰੋਬਲਮ ਹੈਗੀ ਹੈ
ਉਹਨਾਂ ਦਾ ਮੁੱਖ ਕਾਰਨ ਹੁੰਦਾ ਐਨਕ ਦਾ ਨੰਬਰ ਵੱਡਾ ਹੋਣਾ ਜੀ।
ਤੇ ਉਹ ਟ੍ਰੀਟਮੈਂਟ ਉਹਦਾ ਅਵੇਲੇਬਲ ਹੋ ਜਾਂਦਾ?
ਉਹਦਾ ਅਗਰ ਅਸੀਂ ਐਨਕ ਲਗਾ ਦਿੰਦੇ ਹਾਂ ਤਾਂ ਰਾਤ ਨੂੰ ਉਹਨਾਂ ਨੂੰ ਪ੍ਰੋਪਰ ਦਿਖਣਾ ਸ਼ੁਰੂ ਹੋ ਜਾਂਦਾ ਜੀ,
ਅੱਛਾ, ਠੀਕ ਹੈ, ਮਤਲਬ ਉਹਦੇ ਨਾਲ ਹੀ ਫਰਕ ਪੈ ਜਾਏਗਾ।
ਉਹਦੇ ਨਾਲ ਹੀ ਫਰਕ ਪੈ ਜਾਂਦਾ। ਹਾਂ, ਜਿਹੜੇ ਕੁਝ ਹੈਰੀਡਿਟਰੀ ਕਾਜ਼ਿਜ਼ ਨੇ ਜਿਹੜੇ, ਉਹਦੇ 'ਚ ਇੱਕ ਰੈਟੀਨਾਈਟਿਸ ਪਿਗਮੈਂਟੋਜ਼ਾ ਇੱਕ ਕਹਿੰਦੇ ਹਾਂ ਅਸੀਂ, ਉਹ ਹੈਰੀਡਿਟਰੀ ਹੈਗਾ ਕਾਜ਼।
ਠੀਕ ਹੈ ਜੀ।
ਉਹਦੇ ਵਿੱਚ ਫਿਰ ਅਸੀਂ ਪੇਸ਼ੈਂਟਸ ਨੂੰ ਐਡਵਾਈਸ ਕਰਦੇ ਹਾਂ ਵੀ ਸ਼ਾਮੀ 5 ਵਜੇ ਜਾਂ 6 ਵਜੇ ਆ ਕੇ ਆਪਣਾ ਕੰਮ ਕਾਰ ਕਰਕੇ ਆਪਣੇ ਘਰ ਆ ਕੇ ਬੈਠ ਜਾਓ, ਸੋ that ਰਾਤ ਨੂੰ ਜਿਹੜਾ ਹੈਗਾ ਤੁਸੀਂ ਰੈਸਟ ਹੀ ਕਰ ਸਕੋ, ਬਾਹਰ ਨਾ ਜਾਓ ਜ਼ਿਆਦਾ।
ਓਕੇ। ਜ਼ਿਆਦਾ ਤੁਰਨਾ ਫਿਰਨਾ ਨਾ ਪਵੇ। ਠੀਕ ਹੈ। ਠੀਕ ਹੈ ਸਰ।
ਸੋ ਉਹਨਾਂ ਨੂੰ ਅਸੀਂ ਨਹੀਂ ਟਰੀਟ ਕਰ ਸਕਦੇ।
ਠੀਕ ਹੈ ਸਰ। ਤੇ ਵਿਟਾਮਿਨ ਏ ਦੇ ਨੈਚੁਰਲ ਰਿਸੋਰਸਿਸ ਕੀ ਹੋਣਗੇ?
ਉਹ ਵਿਟਾਮਿਨ ਏ ਜਿਹੜਾ ਹੈ ਸਾਨੂੰ ਗ੍ਰੀਨ ਵੈਜੀਟੇਬਲਸ ਤੋਂ ਹੀ ਮਿਲਣਾ ਜੀ।
ਠੀਕ ਹੈ।
ਗ੍ਰੀਨ ਵੈਜੀਟੇਬਲਸ ਜਾਂ ਫਿਸ਼, ਫਿਸ਼ ਤੋਂ ਵਿਟਾਮਿਨ ਏ ਜਿਹੜਾ ਬਹੁਤ ਜ਼ਿਆਦਾ ਹਾਈ ਕੁਆਂਟੀਟੀ 'ਚ ਮਿਲਦਾ।
ਓਕੇ। ਠੀਕ ਹੈ। ਫਿਸ਼ ਆਇਲ ਕੈਪਸੂਲ ਵੀ ਜਿਹੜੇ ਆਉਂਦੇ ਨੇ, ਕਈ ਉਹ ਵੀ ਖਾਂਦੇ ਨੇ।
ਅੱਜ ਕੱਲ੍ਹ ਜਿਸ ਤਰ੍ਹਾਂ ਗਾਜਰ ਹੈ, ਸ਼ਲਗਮ, ਮੂਲੀ, ਜਾਂ ਸਾਗ ਪਾਲਕ।
ਹਾਂਜੀ। ਮਤਲਬ ਕੱਲੀ ਗਾਜਰ ਨਹੀਂ, ਕਿਉਂਕਿ ਕਈ ਤਾਂ ਨੇ ਗਾਜਰ ਵੀ ਜ਼ਿਆਦਾ ਖਾਈਏ ਤੇ ਨਿਗਾਹ ਠੀਕ ਰਹਿੰਦੀ ਹੈ, ਬਾਕੀ ਸਬਜ਼ੀਆਂ ਵੀ ਸਾਰੀਆਂ ਹੁੰਦੀਆਂ।
ਨਹੀਂ, ਇਹਨਾਂ ਸਾਰਿਆਂ ਤੋਂ ਹੀ ਸਾਨੂੰ ਵਿਟਾਮਿਨ ਏ ਜਿਹੜਾ ਬਹੁਤ ਮਿਲਦਾ।
ਠੀਕ ਹੈ।
ਅਗਰ ਨਾਨ ਵੈਜ ਡਾਈਟ ਹੈ ਨੂੰ ਦੇਖੀਏ ਆਪਾਂ, ਤਾਂ ਉਹਦੇ 'ਚ ਫਿਰ ਫਿਸ਼ ਜਿਹੜਾ ਹੈਗੀ ਆ, ਉਹ ਬਹੁਤ ਹੀ ਅੱਛਾ ਸੋਰਸ ਆ ਵਿਟਾਮਿਨ ਏ ਦਾ।